ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਨੇ ਠੀਕ ਹੋਵੋਗੇ। ਆਖਿਰਕਾਰ ਤੁਹਾਨੂੰ ਦੱਸ ਦਈਏ ਕਿ ਪਾਕਿਸਤਾਨ ਦੇ ਜਿਹੜੇ ਕਿ ਕਲਾਕਾਰ ਨੇ IFTIKHAR THAKUR, ਉਹਨਾਂ ਦੇ ਬਾਰੇ ਸਾਰੇ ਹੀ ਪੰਜਾਬ ਦੇ ਕਲਾਕਾਰ ਜਿਹੜੇ ਕਿ ਉਹ ਗੱਲਾਂ ਕਰ ਰਹੇ ਨੇ। ਆਖਿਰਕਾਰ ਵਾਰੀ-ਵਾਰੀ ਸਾਰਿਆਂ ਨੇ ਉਹਨਾਂ ਦਾ ਬਾਈਕਾਟ ਜਿਹੜਾ ਕਿ ਉਹ ਕਰ ਰਹੇ ਨੇ। ਉਸ ਦੇ ਦੌਰਾਨ ਹੀ ਜਿਹੜਾ ਕਿ Dev KHAROUD ਦਾ ਇੱਕ ਜਿਹੜਾ ਕਿ ਬਿਆਨ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਕਿ Dev KHAROUD ਵੀ ਕਾਫੀ ਜ਼ਿਆਦਾ ਉਹਨਾਂ ਤੋਂ ਨਾਰਾਜ਼ ਜਿਹੜੇ ਕਿ ਉਹ ਦਿਖਾਈ ਦਿੱਤੇ ਨੇ ਅਤੇ ਆਪਣੀ ਭਾਵਨਾ ਜਿਹੜੀ ਕਿ ਇਸ ਗੱਲਾਂ ਦੇ ਵਿੱਚ ਬਿਆਨ ਕੀਤੀ ਆ ਕਿ ਉਹਨਾਂ ਨੂੰ ਇਹ ਗੱਲਾਂ ਕਰਨੀਆਂ ਚਾਹੀਦੀਆਂ ਸੀਗੀਆਂ ਜਾਂ ਨਹੀਂ ਸੀਗੀਆਂ ਕਰਨੀਆਂ ਚਾਹੀਦੀਆਂ। ਪਰ ਇਹਨਾਂ ਦਾ ਇਹ ਕਹਿਣਾ ਹੈ ਕਿ ਜੇਕਰ ਉਹਨਾਂ ਨੇ ਇਹ ਗੱਲਾਂ ਕੀਤੀਆਂ ਆ ਤਾਂ ਉਹ ਆਪਣੇ ਦੇਸ਼ ਵਾਸਤੇ ਕੀਤੀਆਂ ਆ, ਕਿਉਂਕਿ ਉਹਨਾਂ ਨੇ ਵੀ ਆਪਣੇ ਦੇਸ਼ ਦੇ ਵਿੱਚ ਜਿਹੜੀ ਕਿ ਆਪਣੀ ਵਾਹ ਵਾਹ ਖੱਟਣੀ ਸੀਗੀ, ਪਰ ਉਹਨਾਂ ਨੇ ਆਪਣੇ ਨਾਲ ਦੇ ਨਾਲ ਜਿਹੜੇ ਕਿ ਉਹਨਾਂ ਦੇ ਹੋਰ ਸਿੰਗਰ ਸੀਗੇ ਜਾਂ ਉਹਨਾਂ ਦੇ ਹੋਰ ਐਕਟਰ ਸੀਗੇ, ਉਹਨਾਂ ਦੀ ਰੋਟੀ ਵੀ ਜਿਹੜੀ ਕਿ ਉਹ ਠੱਪ ਕੀਤੀ ਆ। ਤੁਹਾਨੂੰ ਦੱਸ ਦਈਏ ਕਿ ਪੰਜਾਬੀ ਫਿਲਮਾਂ ਦੇ ਵਿੱਚ ਪਾਕਿਸਤਾਨ ਦੇ ਜਿਹੜੇ ਕਿ ਪੰਜਾਬ ਦੇ ਐਕਟਰ ਨੇ ਉਹਨਾਂ ਨੂੰ ਲਿਆ ਜਾ ਰਿਹਾ ਸੀਗਾ। ਕਾਫੀ ਜ਼ਿਆਦਾ ਫਿਲਮਾਂ ਦੇ ਵਿੱਚ ਉਹਨਾਂ ਨੇ ਕੰਮ ਕੀਤਾ ਆ ਅਤੇ ਲੱਖਾਂ ਕਰੋੜਾਂ ਰੁਪਇਆ ਜਿਹੜਾ ਕਿ ਉਹਨਾਂ ਨੇ ਕਮਾਇਆ ਆ, ਜਿਹੜੇ ਕਿ ਚੰਗੀ ਰੋਟੀ ਖਾਣ ਲੱਗੇ ਸੀਗੇ। ਪਰ ਉਸ ਤੋਂ ਬਾਅਦ Dev KHAROUD ਦਾ ਇਹ ਕਹਿਣਾ ਹੈ ਕਿ ਆਪਣੇ ਨਾਲ ਦਿਆਂ ਦੇ ਨਾਲ ਆਪਣੀ ਰੋਟੀ ਨੂੰ ਠੱਪ ਕਰਨਾ ਇੱਕ ਬਹੁਤ ਵੱਡੀ ਉਹਨਾਂ ਦੀ ਗਲਤੀ ਆ, ਉਹਨਾਂ ਨੂੰ ਇਹ ਗੱਲਾਂ ਨਹੀਂ ਸੀਗੀਆਂ ਕਰਨੀਆਂ ਚਾਹੀਦੀਆਂ। ਹੋਰ ਕੀ ਕੁਝ ਕਿਹਾ Dev KHAROUD ਨੇ, ਆਓ ਤੁਹਾਨੂੰ ਅਸੀਂ ਉਹਨਾਂ ਦੀ ਇਹ ਵੀਡੀਓ ਦਿਖਾ ਦਿੰਦੇ ਹਾਂ। ਜ਼ਰੂਰ ਤੁਸੀਂ ਇਸ ਵੀਡੀਓ ਨੂੰ ਦੇਖਿਓ।
ਦਾ ਜਿਹੜਾ ਇਹ ਬਿਆਨ ਸੀ ਬਹੁਤ ਗਲਤ ਸੀ। ਉਹਨਾਂ ਨੂੰ ਪਿਆਰ ਦੀ, ਮੈਂ ਫੇਰ ਕਹਿੰਦਾ, ਗੱਲ ਕਰਨੀ ਚਾਹੀਦੀ ਸੀਗੀ। ਇਸ ਪੰਜਾਬ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ, ਇਸ ਪੰਜਾਬ ਦੇ ਸਿਨੇਮੇ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ। ਨਹੀਂ, ਇਹ ਤੋਂ ਪਹਿਲਾਂ ਤਾਂ ਉਹ ਸਟੇਜ ਕਰਦੇ ਸੀਗੇ, ਪਰ ਅੱਜ ਜੇ ਉਹ ਇੱਕ ਚੰਗੀ ਜ਼ਿੰਦਗੀ, ਰੋਜੀ ਰੋਟੀ ਉਹਨਾਂ ਨੂੰ ਮਿਲੀ ਹੈ, ਲੱਖਾਂ ਰੁਪਇਆ ਉਹਨਾਂ ਨੇ ਕਮਾਇਆ, ਤਾਂ ਉਹ ਪੰਜਾਬੀ ਸਿਨੇਮੇ ਤੋਂ ਕਮਾਇਆ। ਸੋ ਉਹਨਾਂ ਨੂੰ ਇਸ ਪੰਜਾਬ ਦੀ, ਔਰ ਇਹ ਕਦੇ ਨਹੀਂ ਸੀ ਸੋਚ ਕਹਿਣਾ ਚਾਹੀਦਾ ਕਿ ਪੰਜਾਬ ਭਾਰਤ ਦਾ ਹਿੱਸਾ ਹੀ ਨਹੀਂ।
ਦੂਜਾ ਬਿਆਨ ਇਹ ਹੈ।
ਅਸੀਂ ਤਾਂ ਜੀ, ਮੈਂ ਤਾਂ ਮੰਨਦਾ ਕਿ ਸਾਡਾ ਜਿਹੜਾ ਪੰਜਾਬ ਆ ਉਹ ਹਿੰਦੁਸਤਾਨ ਦਾ ਹਿੱਸਾ ਹੈ। ਅਸੀਂ ਪੰਜਾਬੀ ਪੰਜਾਬ ਨਾਲ ਜੁੜੇ ਹੋਏ ਹਾਂ ਔਰ ਜੁੜੇ ਰਵਾਂਗੇ ਹਮੇਸ਼ਾ, ਨਾ ਸਾਨੂੰ ਕੋਈ ਤੋੜ ਸਕਦਾ। ਤੁਸੀਂ ਤੁਹਾਨੂੰ ਇਹ ਬਿਆਨ ਦੇਣੇ ਹੀ ਨਹੀਂ ਚਾਹੀਦੇ। ਇਸ ਕਰਕੇ ਇਫਤ- IFTIKHAR THAKUR ਭਾਜੀ ਨੇ ਮੈਨੂੰ ਲੱਗਦਾ ਕਿ ਆਪਦੇ ਨਾਲ ਨਾਲ ਜਿਹੜੇ ਬਾਕੀ ਦੇ ਵੀ ਕਲਾਕਾਰ ਸੀ ਉਹਨਾਂ ਦੀ ਰੋਜੀ ਰੋਟੀ ਵੀ ਬੰਦ ਕਰਵਾਤੀ।
ਹਾਂਜੀ ਦੋਸਤੋ, ਇਹ ਸੀਗੀ ਉਹ ਵੀਡੀਓ ਜਿਹੜੀ ਕਿ ਅਸੀਂ ਤੁਹਾਨੂੰ ਦਿਖਾਈ ਹੈ Dev KHAROUD ਦੀ। ਤੇ ਉਸ ਤੋਂ ਬਾਅਦ ਜਿਹੜੇ ਕਿ ਪਾਕਿਸਤਾਨ ਦੇ IFTIKHAR THAKUR ਆ, ਉਹਨਾਂ ਦੇ ਬਿਆਨ ਆਉਣੋਂ ਨਹੀਂ ਬੰਦ ਹੋ ਰਹੇ। ਤੁਹਾਨੂੰ ਦੱਸ ਦਈਏ ਕਿ ਸਭ ਤੋਂ ਪਹਿਲਾਂ ਬਿਆਨ ਉਹਨਾਂ ਦਾ ਆਇਆ ਸੀਗਾ, ਉਸ ਤੋਂ ਬਾਅਦ ਪੰਜਾਬੀ ਐਕਟਰਾਂ ਦਾ ਇਹ ਕਹਿਣਾ ਸੀਗਾ ਕਿ ਇਹਨਾਂ ਦਾ ਬਾਈਕਾਟ ਜਿਹੜਾ ਕਿ ਉਹ ਕੀਤਾ ਜਾਵੇ। ਉਸ ਤੋਂ ਬਾਅਦ ਉਹਨਾਂ ਦਾ ਮਾਫੀ ਵਾਲਾ ਬਿਆਨ ਵੀ ਆਇਆ ਸੀਗਾ। ਅਸੀਂ ਬਾਰ-ਬਾਰ ਗੱਲ ਕਰ ਰਹੇ ਹਾਂ, ਜੇਕਰ ਸਾਨੂੰ ਉਹ ਵੀਡੀਓ ਮਿਲੇਗੀ ਤਾਂ ਉਹ ਵੀ ਅਸੀਂ ਤੁਹਾਡੇ ਵਾਸਤੇ ਲੈ ਕੇ ਆਵਾਂਗੇ। ਪਰ ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਆਪ ਆ ਕੇ ਅੱਗੇ ਮਾਫੀ ਮੰਗੀ ਸੀਗੀ। ਉਸ ਤੋਂ ਪਹਿਲਾਂ ਹੀ ਉਹਨਾਂ ਦਾ ਜਿਹੜਾ ਕਿ ਜਨਮ ਦਿਨ ਮਨਾਇਆ ਗਿਆ ਸੀਗਾ ਜੰਗ ਤੋਂ ਪਹਿਲਾਂ, ਅਤੇ ਉਸ ਤੋਂ ਬਾਅਦ ਜੰਗ ਦੇ ਦੌਰਾਨ ਉਹਨਾਂ ਨੇ ਜਿਹੜੀਆਂ ਇਹ ਗੱਲਾਂ ਕੀਤੀਆਂ, ਉਸ ਤੋਂ ਬਾਅਦ ਸਾਰਾ ਪੰਜਾਬ ਕੀ ਸਾਰਾ ਇੰਡੀਆ ਉਹਨਾਂ ਦੇ ਖਿਲਾਫ ਹੋ ਚੁੱਕਿਆ ਆ ਅਤੇ ਉਹਨਾਂ ਨੂੰ ਫਿਲਮਾਂ ਦੇ ਵਿੱਚ ਕੀ ਉਹਨਾਂ ਨੂੰ ਆਪਣੇ ਨਾਲ ਫੋਟੋਆਂ ਕਰਾਉਣ ਤੋਂ ਵੀ ਜਿਹੜਾ ਕਿ ਬਾਈਕਾਟ ਕਰ ਦਿੱਤਾ ਗਿਆ ਆ।
ਅਤੇ ਉਹਨਾਂ ਨੂੰ ਇਹ ਵੀ ਕਿਹਾ ਗਿਆ ਹੈ ਕਿ ਤੁਸੀਂ ਹੁਣ ਨਾ ਹੀ ਸਾਨੂੰ ਮੈਸੇਜ ਕੋਈ ਕਰਿਓ ਅਤੇ ਨਾ ਹੀ ਫਿਲਮਾਂ ਦੀ ਕੋਈ ਮੰਗ ਕਰਿਓ ਅਤੇ ਨਾ ਹੀ ਤੁਹਾਡੇ ਨਾਲਦਿਆਂ ਨੂੰ ਜਿਹੜਾ ਕਿ ਉਹ ਕੰਮ ਮਿਲੂਗਾ। ਇਹਨਾਂ ਸਾਰਿਆਂ ਦੀ ਰੋਟੀ ਜਿਹੜੀ ਕਿ ਪੰਜਾਬ ਵੱਲੋਂ ਠੱਪ ਕਰ ਦਿੱਤੀ ਗਈ ਆ। ਅਤੇ ਜਿਵੇਂ ਹੀ ਤੁਸੀਂ Dev KHAROUD ਦੀ ਵੀ ਵੀਡੀਓ ਦੇਖੀ ਆ, ਉਹਨਾਂ ਨੇ ਵੀ ਇਹੋ ਗੱਲ ਕਹੀ ਆ ਕਿ ਲੱਖਾਂ ਰੁਪਇਆ ਜਿਹੜਾ ਕਿ ਉਹ ਪੰਜਾਬ ਦੇ ਵਿੱਚੋਂ ਕਮਾ ਚੁੱਕੇ ਸੀਗੇ ਅਤੇ ਚੰਗਾ ਜਿਹੜਾ ਕਿ ਰੋਟੀ ਪਾਣੀ ਖਾਣ ਲੱਗੇ ਸੀਗੇ, ਪਰ ਆਖਿਰਕਾਰ ਉਹਨਾਂ ਨੂੰ ਇਹ ਬੋਲਣ ਦੀ ਕੀ ਲੋੜ ਸੀਗੀ? ਅਮਨ ਸ਼ਾਂਤੀ ਦੀ ਗੱਲ ਕਰਦੇ ਤਾਂ ਗੱਲ ਅਲੱਗ ਸੀਗੀ। ਤੁਸੀਂ ਇਸ ਵੀਡੀਓ ਨੂੰ ਦੇਖ ਕੇ ਕੀ ਕੁਝ ਕਹਿਣਾ ਚਾਹੋਗੇ, ਸਾਨੂੰ ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦਿਓ। ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।